ਬੀਬੀ, ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆ ਰਹੀ ਹੈ ਜੀ?
बहुत मुश्किल आ रही है, हम तो संस्कार पे जानो।
हाँ, कहाँ जाना था, कहाँ से आए हो?
चौटाला जाना है यहाँ से, बठिंडे से, और बसें जा नहीं रही है, परेशान हो रहे हैं।
ਬੜੀ ਮੁਸ਼ਕਿਲ ਹੋ ਰਹੀ, ਬਹੁਤ ਔਖਾ ਹੋ ਰਿਹਾ ਹੈ। ਜਿਹੜਾ ਜ਼ਰੂਰੀ ਕੰਮ ਹੈ, ਉਹ ਸਾਰੇ ਖੜੇ ਹੈਗੇ ਹੈ। ਕੀ ਕਰੀਏ, ਬੜੀ ਅਸੀਂ ਚੌਟਾਲੇ ਜਾਣਾ, ਕੁੜੀ ਦਾ ਸਹੁਰਾ ਮੁੱਕਿਆ, ਉੱਥੇ ਜਾਣਾ ਸੀਗਾ, ਸੰਸਕਾਰ ਤੇ ਜਾਣਾ ਹੈਗਾ।
ਕਿੱਥੇ ਜਾਣਾ ਹੈ?
ਅਗਰ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਤਾਂ ਜਿਹੜਾ ਇਹ ਸੰਘਰਸ਼ ਹੈ ਹੋਰ ਵੀ ਤਿੱਖਾ ਕੀਤਾ ਜਾ ਸਕਦਾ। ਭਗਵੰਤ ਮਾਨ ਜਿਹੜੀਆਂ ਗੱਲਾਂ ਕਰਦਾ ਸੀ ਕਿ ਜਿਹੜਾ ਹਰਾ ਪੈਨ ਆਮ ਲੋਕਾਂ ਲਈ ਚੱਲੇਗਾ, ਪਰ ਉਹ ਸਿਰਫ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਚੱਲ ਰਿਹਾ, ਆਮ ਲੋਕਾਂ ਲਈ ਜਾਂ ਮੁਲਾਜ਼ਮਾਂ ਲਈ ਹਰਾ ਪੈਨ ਨਹੀਂ ਚੱਲ ਰਿਹਾ।
ਇੱਕ ਪਾਸੇ ਤਿਉਹਾਰਾਂ ਦੇ ਦਿਨ ਨੇ ਤਾਂ ਦੂਜੇ ਪਾਸੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ Bathinda ਦੇ busStand ਨੂੰ ਬੰਦ ਕਰ ਦਿੱਤਾ ਗਿਆ, ਗੇਟ ਬੰਦ ਕਰ ਦਿੱਤਾ ਗਿਆ, ਜਿਸ ਕਰਕੇ ਸਵਾਰੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਨੇ ਜਿਹੜੇ ਇੱਥੇ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਤਿਉਹਾਰਾਂ ਦੇ ਦਿਨ ਨੇ, ਤਿਉਹਾਰਾਂ ਦੇ ਦਿਨਾਂ ਵਿੱਚ ਰਿਸ਼ਤੇਦਾਰੀ ਜਾਣਾ ਕਰਨਾ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ। ਬੀਬੀ, ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆ ਰਹੀ ਹੈਗੀ ਹੈ?
बहुत मुश्किल आ रही है, हम तो संस्कार पे जानो।
हाँ, कहाँ जाना था, कहाँ से आए हो?
चौटाला जाना है यहाँ से, बठिंडे से, और बसें जा नहीं रही है, परेशान हो रहे हैं।
ਲੱਗਦਾ ਨਹੀਂ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਕੋਈ?
हल करना चाहिए सरकार ਨੂੰ, सरकार हल करे, जल्द से जल्दी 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 करे।
ਇਹ ਮੁਸ਼ਕਲ ਕਿੰਨੀ ਕੁ ਆ ਰਹੀ ਹੈ?
ਬੜੀ ਮੁਸ਼ਕਿਲ ਹੋ ਰਹੀ, ਬਹੁਤ ਔਖਾ ਹੋ ਰਿਹਾ ਹੈ। ਜਿਹੜਾ ਜ਼ਰੂਰੀ ਕੰਮ ਹੈ, ਉਹ ਸਾਰੇ ਖੜੇ ਹੈਗੇ ਹੈ। ਕੀ ਕਰੀਏ, ਬੜੀ ਅਸੀਂ ਚੌਟਾਲੇ ਜਾਣਾ, ਕੁੜੀ ਦਾ ਸਹੁਰਾ ਮੁੱਕਿਆ, ਉੱਥੇ ਜਾਣਾ ਸੀਗਾ, ਸੰਸਕਾਰ ਤੇ ਜਾਣਾ ਹੈਗਾ।
ਕਿੱਥੇ ਜਾਣਾ ਹੈ?
ਹਾਂਜੀ।
ਬਿਲਕੁਲ, ਲੋਕ ਨੇ ਜਿਹੜੇ ਇੱਥੇ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਬੀਬੀ, ਕੀ ਕਹੋਗੇ, ਕਿਸ ਤਰ੍ਹਾਂ ਦੀ ਮੁਸ਼ਕਲ ਕਿੰਨੀ ਕੁ ਆ ਰਹੀ ਹੈ? ਜੋ ਬੰਦ ਹੋ ਜਾਂਦਾ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਬਹੁਤ ਮੁਸ਼ਕਲ ਆ ਬਈ, ਉਹ ਉੱਥੋਂ ਆਇਆ ਤੁਰ ਕੇ।
ਹਾਂ।
ਹਾਂ, ਦਾਖਲਾ ਮੁੰਡਾ ਕੇ ਜਾਣਾ ਸੀਗਾ ਤੇ ਉਹ ਇੰਨੀ ਵੱਟ ਤੁਰ ਕੇ ਆਈ ਆ। ਹਾਂ।
ਲੱਗਦਾ ਨਹੀਂ ਸਰਕਾਰਾਂ ਨੂੰ ਹੱਲ ਕਰਨੇ ਚਾਹੀਦੇ ਆ, ਧਰਨੇ ਨਹੀਂ ਲੱਗਣੇ ਚਾਹੀਦੇ?
ਹਾਂ, ਧਰਨੇ ਨਹੀਂ ਲੱਗਣੇ ਚਾਹੀਦੇ। ਹਾਂ ਬਈ, ਬਹੁਤ ਔਖਾ ਗਾ।
ਬਿਲਕੁਲ, ਪੂਰਾ ਸ਼ਹਿਰ ਆ ਜਿਹੜਾ ਚੋਕ ਹੋ ਗਿਆ ਹੈ, ਬੰਦ ਹੋ ਗਿਆ, ਜਾਮ ਤੁਸੀਂ ਦੇਖ ਸਕਦੇ ਹੋ ਕਿ ਕਿੱਥੋਂ ਆਏ ਹੋ, ਕਿੱਥੇ ਜਾਣਾ ਸੀ ਜੀ? ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆ ਰਹੀ ਹੈ ਮਾਤਾ? ਕਿੰਨਾ ਕੁ ਔਖੇ ਕਿੰਨੇ ਕੁ ਹੋ ਰਹੇ ਹੋ?
ਔਖੇ ਆ ਭਰਾਵਾ।
ਬਿਲਕੁਲ, ਮੁਸ਼ਕਲਾਂ ਨੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਇੱਥੇ ਖੱਜਲ ਖੁਆਰ ਹੋ ਰਹੇ ਨੇ। busStand ਦੇ ਗੇਟ ਆ ਜਿਹੜੇ ਬਿਲਕੁਲ ਬੰਦ ਕਰ ਦਿੱਤੇ ਗਏ ਨੇ। ਕਿੰਨਾ ਕੁ ਔਖਾ ਬਾਬਾ ਜੀ?
ਪੂਰੇ ਔਖੇ ਆ ਬਾਈ।
ਕਿੱਥੋਂ ਜਾਣਾ, ਕਿੱਥੇ ਆਏ ਸੀ?
ਹਾਂ, ਪਿੱਛੇ ਬਠਿੰਡੇ ਆਏ ਸੀ।
ਹਾਂ।
ਬਾਜੇ ਜਾਣਾ।
ਕਿੱਥੇ?
ਬਾਜੇ।
ਅੱਛਾ, ਫਿਰ ਬੱਸ ਬੁੱਸ ਮਿਲਦੀ ਨਹੀਂ, ਔਖਾ ਹੋ ਜਾਂਦਾ।
ਹੋਰ ਬੱਸ ਵੀ ਮਿਲਦੀ, ਬੱਸਾਂ ਦੂਰ ਦੀ ਜਾਂਦੀਆਂ। ਔਖਾ ਹੀ ਆ ਪੂਰਾ।
ਲੱਗਦਾ ਨਹੀਂ ਹੱਲ ਹੋਣਾ ਚਾਹੀਦਾ?
ਹਾਂ, ਹੋਰ ਹੱਲ ਤਾਂ ਹੋਣਾ ਚਾਹੀਦਾ ਹੀ ਆ।
ਬਿਲਕੁਲ, ਲੋਕ ਨੇ ਜਿਹੜੇ ਇੱਥੇ ਪਰੇਸ਼ਾਨੀ ਦੇ ਆਲਮ 'ਚ ਨੇ। ਤਸਵੀਰਾਂ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਥੇ ਜਿਹੜੇ ਜਾਮ ਲੱਗੇ ਨੇ ਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਇੱਥੇ ਕਰਨਾ ਪੈ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਵਿਦਿਆਰਥੀ ਨੇ ਜਿਹੜੇ ਇਹ ਵੀ ਕਈ ਕਿਲੋਮੀਟਰ ਤੱਕ ਇਹਨਾਂ ਨੂੰ ਤੁਰ ਕੇ ਆਉਣਾ ਪੈ ਰਿਹਾ, ਕਿਉਂਕਿ ਬੱਸਾਂ ਨੇ ਜਿਹੜੀਆਂ busStand ਵਿੱਚ ਨਾ ਜਾਣ ਕਰਕੇ ਦੂਰ ਦਰਾਡੇ ਖੜਾਈਆਂ ਜਾ ਰਹੀਆਂ ਨੇ। busStand ਦੇ ਵਿੱਚ ਜਾਮ ਲੱਗ ਗਿਆ। ਚੌਂਕ ਵਿੱਚ ਵੀ ਇੱਥੇ ਭਾਵੇਂ ਕਿ ਪੁਲਿਸ ਆ ਜਿਹੜੀ ਸੁਚਾਰੂ ਢੰਗ ਨਾਲ ਟ੍ਰੈਫਿਕ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਬੱਸਾਂ ਦੇ ਜਾਮ ਨੇ ਜਿਹੜੇ ਇੱਥੇ ਨਜ਼ਰ ਆ ਰਹੇ ਨੇ। ਬੀਬੀ, ਕਿੱਥੇ ਜਾਣਾ ਸੀ? ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆ ਰਹੀ ਹੈ?
ਜੈਤੋ ਜਾਣਾ ਭਰਾਵਾ।
ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆ ਰਹੀ ਹੈ ਜੀ?
ਮੁਸ਼ਕਲ ਤਾਂ ਆਈ ਹੈ ਹੁਣ ਜਦੋਂ ਖੜੇ ਆ ਇੱਥੇ।
ਹਾਂ, ਲੱਗਦਾ ਨਹੀਂ ਹੱਲ ਹੋਣਾ ਚਾਹੀਦਾ ਜਾਂ ਧਰਨੇ ਲਾ ਦਿੰਦੇ ਆ?
ਤੇ ਧਰਨੇ ਲੱਗਣੇ ਚਾਹੀਦੇ ਨੇ, ਫਿਰ ਲੋਕੀ ਖਰਾਬ ਹੁੰਦਾ ਲੋਕਾਂ ਨੂੰ। ਕੀ ਕਰਿਆ ਜਾਵੇ, ਬਾਹਲੇ ਔਖੀ ਜਨਤਾ।
ਪ੍ਰਧਾਨ ਜੀ, ਕੀ ਮਸਲਾ ਹੈ? ਅੱਜ ਫੇਰ ਗੇਟ ਜਾਮ ਕੀਤਾ, ਬੱਸਾਂ ਬੰਦ ਕਰਤੀਆਂ, 12 ਵਜੇ ਤੋਂ ਲੈ ਕੇ ਐਲਾਨ ਕੀਤਾ ਸੀਗਾ।
ਬਿਲਕੁਲ ਜੀ, ਜਿਹੜਾ ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਦੇ ਸੰਘਰਸ਼ਾਂ ਪ੍ਰਤੀ ਜਿਹੜੀ ਲੜਾਈ ਹੈ, ਲੰਮੇ ਸਮੇਂ ਤੋਂ ਲੜਦੇ ਆ ਰਹੇ ਹਾਂ ਕਿ ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ, ਮਾਣਯੋਗ ਸੁਪਰੀਮ ਕੋਰਟ ਦਾ ਫੈਸਲਾ ਬਰਾਬਰ ਕੰਮ ਬਰਾਬਰ ਤਨਖਾਹ ਉਹ ਲਾਗੂ ਕੀਤਾ ਜਾਵੇ ਤੇ 10,000 ਨਵੀਂ ਬੱਸ ਪੀਆਰਟੀਸੀ ਦੇ ਰੋਡਵੇਜ਼ ਦੇ ਬੇੜੇ 'ਚ ਪਾਈ ਜਾਵੇ, ਤਾਂ ਜੋ ਜਿਹੜੀ ਆਮ ਲੋਕਾਂ ਨੂੰ ਸਹੀ ਸਫ਼ਰ ਸਹੂਲਤ ਮਿਲ ਸਕੇ ਤੇ ਨਾਲ ਦੀ ਨਾਲ ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਸਾਧਨ ਵੱਧ ਸਕਣ। ਤੇ ਇਹਨਾਂ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਹੋਰ ਵੀ ਮੰਗਾਂ ਹੈ, ਜਿਹੜੀਆਂ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਮੰਨ ਲਈਆਂ ਸੀ। 1 ਜੁਲਾਈ 2024 ਨੂੰ ਜਿਹੜੀ ਸਾਡੀ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ, ਉੱਥੇ ਜਿਹੜੀਆਂ ਸਾਡੀਆਂ ਮੰਗਾਂ ਹੈ, ਉਹ ਮੰਨ ਲਈਆਂ ਗਈਆਂ ਸੀ ਤੇ 1 ਮਹੀਨੇ ਦਾ ਸਮਾਂ ਮੁੱਖ ਮੰਤਰੀ ਪੰਜਾਬ ਵੱਲੋਂ ਸਾਨੂੰ ਦਿੱਤਾ ਗਿਆ ਸੀ ਕਿ 1 ਮਹੀਨੇ ਦੇ ਵਿੱਚ ਵਿੱਚ ਤੁਹਾਡੀਆਂ ਜਿਹੜੀਆਂ ਮੰਗਾਂ ਹੈ, ਇਹ ਲਾਗੂ ਕਰ ਦਿੱਤੀਆਂ ਜਾਣਗੀਆਂ। ਪਰ ਜਿਹੜਾ ਸਾਡੀਆਂ ਮੰਗਾਂ ਹੈ, ਉਹਨਾਂ ਨੂੰ ਹਜੇ ਤੱਕ ਉਸੇ ਤਰੀਕੇ ਲਮਕਾਇਆ ਜਾ ਰਿਹਾ, ਉਹਨਾਂ ਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਤੇ ਨਾਲ ਦੀ ਨਾਲ ਜਿਹੜਾ ਪ੍ਰਾਈਵੇਟ ਦਾ ਜਿਹੜਾ ਕੁਹਾੜਾ ਹੈ, ਉਹ ਸਾਡੇ ਤੇ ਲਿਆ ਨਿੱਜੀਕਰਨ ਦਾ ਕੁਹਾੜਾ ਜਿਹੜਾ ਸਿੱਟਿਆ ਜਾ ਰਿਹਾ ਹੈ ਕਿ ਪੀਆਰਟੀਸੀ ਤੇ ਰੋਡਵੇਜ਼ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਪਾਈਆਂ ਜਾ ਰਹੀਆਂ, ਜੋ ਕਿ ਕਾਰਪੋਰੇਟ ਘਰਾਣਿਆਂ ਦੀਆਂ ਬੱਸਾਂ ਹੈ, ਜਿਹਦੇ ਨਾਲ ਸਰਕਾਰੀ ਅਦਾਰੇ ਦਾ ਨਿੱਜੀਕਰਨ ਹੋਏਗਾ ਤੇ ਨਾਲ ਦੀ ਨਾਲ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਲਾਭ ਦੇਣ ਵਾਸਤੇ ਕਿਲੋਮੀਟਰ ਬੱਸਾਂ ਪਾਈਆਂ ਜਾ ਰਹੀਆਂ, ਜਿਹਦੇ ਵਿਰੋਧ ਵੱਲੋਂ ਅੱਜ ਜਿਹੜਾ ਟੈਂਡਰ ਖੁੱਲ੍ਹਣਾ ਸੀ, ਉਹਦੇ ਵਿਰੋਧ ਵਜੋਂ ਜੀ ਅੱਜ ਜਿਹੜਾ ਅਸੀਂ 2 ਘੰਟੇ busStand ਬੰਦ ਦਾ ਪ੍ਰੋਗਰਾਮ ਦਿੱਤਾ ਹੈ। ਅਗਰ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਤਾਂ ਜਿਹੜਾ ਇਹ ਸੰਘਰਸ਼ ਹੈ ਹੋਰ ਵੀ ਤਿੱਖਾ ਕੀਤਾ ਜਾ ਸਕਦਾ।
ਪ੍ਰਧਾਨ ਜੀ, ਤਿਉਹਾਰਾਂ ਦੇ ਦਿਨ ਆ, ਥੋੜਾ ਸਾਈਡ ਤੇ ਹੋ ਜਾਣ ਨਾਲੇ ਆਪਾਂ ਤਿਉਹਾਰਾਂ ਦੇ ਦਿਨ ਨੇ, ਲੋਕ ਪਰੇਸ਼ਾਨ ਹੋਈ ਜਾਂਦੇ ਨੇ। ਤੁਹਾਨੂੰ ਲੱਗਦਾ ਨਹੀਂ ਵੀ ਤਿਉਹਾਰਾਂ ਦੇ ਦਿਨਾਂ 'ਚ ਨਹੀਂ ਕਰਨਾ ਚਾਹੀਦਾ, ਕੋਈ ਸਰਕਾਰ ਨਾਲ ਮੀਟਿੰਗ ਕਰ ਲੈਂਦੇ, ਬਹਿ ਕੇ ਗੱਲਬਾਤ ਕਰ ਲੈਂਦੇ?
ਬਿਲਕੁਲ ਜੀ, ਅਸੀਂ ਵਾਰ-ਵਾਰ ਆਮ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ, ਤਿਉਹਾਰਾਂ ਨੂੰ ਦੇਖਦੇ ਹੋਏ ਜਿਹੜੇ ਆਪਣੇ ਪ੍ਰੋਗਰਾਮ ਹੈ ਵਾਰ-ਵਾਰ ਪੋਸਟਪੋਨ ਕਰਦੇ ਰਹਿੰਦੇ ਆ, ਕਿਉਂਕਿ ਆਮ ਲੋਕਾਂ ਨੂੰ ਵੀ ਯਾਦ ਹੋਣਾ ਵੀ ਰੱਖੜੀ ਦਾ ਤਿਉਹਾਰ ਸੀ ਤਾਂ ਇਹੀ ਕਿਲੋਮੀਟਰ ਦਾ ਕੁਹਾੜਾ ਜਿਹੜਾ ਮੈਨੇਜਮੈਂਟ ਲੈ ਕੇ ਆਈ ਸੀ, ਤਾਂ ਸਰਕਾਰ ਤੇ ਮੈਨੇਜਮੈਂਟ ਜਾਣਬੁੱਝ ਕੇ ਜਿਹੜੇ ਇਹ ਤਿਉਹਾਰਾਂ ਦੇ ਦਿਨ ਹੀ ਚੁਣਦੇ ਆ, ਕਿਉਂਕਿ ਜੇ ਇਹਨਾਂ ਨੇ ਕਿਲੋਮੀਟਰ ਬੱਸਾਂ ਨੂੰ ਟੈਂਡਰ ਪਾਉਣ ਦੀ ਗੱਲ ਕਰਨੀ ਸੀ, ਇਹਨਾਂ ਨੂੰ ਸਰਕਾਰ ਤੇ ਮੈਨੇਜਮੈਂਟ ਨੂੰ ਪਤਾ ਸੀ ਕਿ ਯੂਨੀਅਨ ਵੱਲੋਂ ਇਸ ਦਾ ਵਿਰੋਧ ਕੀਤਾ ਜਾਂਦਾ ਤਾਂ ਦੀਵਾਲੀ ਟਪਾ ਕੇ ਵੀ ਕਰ ਸਕਦੇ ਸੀ, ਪਰ ਇਹ ਆਮ ਲੋਕਾਂ ਨੂੰ ਜਾਣਬੁੱਝ ਕੇ ਖੱਜਲ ਕਰਨ ਵਾਸਤੇ ਜਾਂ ਫਿਰ ਤਿਉਹਾਰਾਂ ਦੀ ਇੱਕ ਸ਼ਰਨ ਲੈ ਕੇ ਤੱਕ ਜਿਹੜਾ ਇਹ ਨਿੱਜੀਕਰਨ ਵੱਲ ਜਾਣਾ ਚਾਹੁੰਦੇ ਸੀ। ਪਰ ਅਸੀਂ ਮਾਫੀ ਵੀ ਚਾਹੁੰਦੇ ਆਮ ਲੋਕਾਂ ਤੋਂ, ਪਰ ਇਹ ਸਾਡੀ ਮਜਬੂਰੀ ਹੈ, ਸਾਨੂੰ ਮਜਬੂਰੀ ਵਾਸਤੇ ਜਿਹੜਾ ਇਹ ਕਦਮ ਚੱਕਣਾ ਪੈਂਦਾ, ਕਿਉਂਕਿ ਅਸੀਂ ਇਹ ਆਮ ਲੋਕਾਂ ਦੀ ਲੜਾਈ ਲੜ ਰਹੇ ਹਾਂ। ਅਗਰ ਦੂਸਰੇ ਅਦਾਰਿਆਂ ਵਾਂਗ ਇਹ ਅਦਾਰਾ ਵੀ ਕਿਲੋਮੀਟਰ ਬੱਸਾਂ ਪਾ ਕੇ ਇਹਦਾ ਪ੍ਰਾਈਵੇਟਕਰਨ ਕਰਤਾ ਤਾਂ ਅਦਾਰਾ ਜਲਦੀ ਬੰਦ ਹੋ ਜਾਏਗਾ, ਤੇ ਜਿਹਦੇ ਨਾਲ ਉਸ ਤੋਂ ਬਾਅਦ ਫਿਰ ਜਿਹੜੀਆਂ ਪ੍ਰਾਈਵੇਟ ਬੱਸਾਂ ਦਾ ਜਿਹੜੀ ਮਨਮਾਨੀ ਹੈ, ਉਹ ਦੇਖਣ ਨੂੰ ਕਿਤੇ ਨਾ ਕਿਤੇ ਆਪਾਂ ਨੂੰ ਸਾਹਮਣੇ ਆਊਗੀ। ਜੇ ਲੋਕਾਂ ਦੀ ਲੜਾਈ ਜਿਹੜੀ ਅਸੀਂ ਲੜ ਰਹੇ ਹਾਂ, ਸਾਡਾ ਜਿਹੜੇ ਤਿਉਹਾਰਾਂ ਦੀ ਗੱਲ ਆਪਾਂ ਕਰੀਏ ਤਾਂ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਤੇ ਅੱਜ ਤਕਰੀਬਨ 13-14 ਤਰੀਕ ਹੋ ਗਈ ਹੈ, ਪਰ ਹਜੇ ਤੱਕ ਮੁਲਾਜ਼ਮਾਂ ਦੀ ਜਿਹੜੀ ਨਿਗੂਣੀਆਂ ਤਨਖਾਹਾਂ ਹੈ, ਉਹ ਵੀ ਹਜੇ ਤੱਕ ਖਾਤੇ 'ਚ ਨਹੀਂ ਪਾਈਆਂ ਗਈਆਂ। ਇਹ ਵੀ ਕਿਤੇ ਨਾ ਕਿਤੇ ਕਾਰਨ ਹੈ ਕਿ ਜਿਹੜਾ ਮੁਲਾਜ਼ਮਾਂ ਨੂੰ ਅੱਖੋਂ ਪਰੋਖਾ ਕੀਤਾ ਜਾਂਦਾ ਸਰਕਾਰ ਤੇ ਭਗਵੰਤ ਮਾਨ ਜਿਹੜੀਆਂ ਗੱਲਾਂ ਕਰਦਾ ਸੀ ਕਿ ਜਿਹੜਾ ਹਰਾ ਪੈਨ ਆਮ ਲੋਕਾਂ ਲਈ ਚੱਲੇਗਾ, ਪਰ ਉਹ ਸਿਰਫ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਚੱਲ ਰਿਹਾ, ਆਮ ਲੋਕਾਂ ਲਈ ਜਾਂ ਮੁਲਾਜ਼ਮਾਂ ਲਈ ਹਰਾ ਪੈਨ ਨਹੀਂ ਚੱਲ ਰਿਹਾ।
ਇਹ ਟੈਂਡਰ ਅੱਜ ਹੋ ਰਹੇ ਆ, ਜੇ ਟੈਂਡਰ ਲਾਗੂ ਕਰਦੇ ਨੇ ਜਾਂ ਟੈਂਡਰ ਖੋਲਦੇ ਨੇ, ਫਿਰ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ, ਲੋਕ ਪਰੇਸ਼ਾਨ ਹੋਣਗੇ ਇਸੇ ਤਰ੍ਹਾਂ?
ਅਗਰ ਟੈਂਡਰ ਰੱਦ ਨਹੀਂ ਕੀਤੇ ਜਾਂਦੇ ਜੀ, ਟੈਂਡਰ ਖੋਲੇ ਜਾਂਦੇ ਆ, ਤਾਂ ਜਿਹੜੀ ਸਾਡੀ ਇਹ ਹੜਤਾਲ ਹੈ ਇਹ ਅਣਮਿੱਥੇ ਸਮੇਂ ਦੀ ਹੋ ਜਾਏਗੀ। ਹਾਲੇ ਤੱਕ ਸਿਰਫ ਅਸੀਂ 2 ਘੰਟੇ busStand ਬੰਦ ਕੀਤੇ ਆ, ਆਮ ਜਿਹੜੀ ਸਰਵਿਸ ਹੈ ਉਸੇ ਤਰੀਕੇ ਚੱਲ ਰਹੀ ਹੈ। 27 ਦੇ 27 ਡਿਪੂਆਂ ਦੇ busStand ਸਿਰਫ ਬੰਦ ਹੈ। ਅਗਰ ਟੈਂਡਰ ਖੋਲੇ ਜਾਂਦੇ ਆ ਤਾਂ ਫਿਰ ਮੁਕੰਮਲ ਤੌਰ ਤੇ ਪੀਆਰਟੀਸੀ ਤੇ ਰੋਡਵੇਜ਼ ਦਾ ਚੱਕਾ ਜਾਮ ਕੀਤਾ ਜਾਏਗਾ।
ਬਿਲਕੁਲ, ਇਹ ਸਨ ਆਗੂ ਜਿਨ੍ਹਾਂ ਨੇ ਦੱਸਿਆ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਇਹ ਸਰਕਾਰ ਕੋਲ ਫਰਿਆਦ ਕਰ ਰਹੇ ਨੇ, ਪਰ ਉਸ ਦੇ ਬਾਵਜੂਦ ਵੀ ਸਰਕਾਰ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਜਿਸ ਕਰਕੇ ਅੱਜ ਇਹਨਾਂ ਨੇ 12 ਤੋਂ 2 ਵਜੇ ਤੱਕ ਦਾ ਸੰਘਰਸ਼ ਦਾ ਐਲਾਨ ਕੀਤਾ। ਜੇਕਰ ਫਿਰ ਵੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਆ ਜਿਹੜਾ ਹੋਰ ਤਿੱਖਾ ਕੀਤਾ ਜਾਵੇਗਾ। ਮਨੀਸ਼ ਗਰਗ, PTC news, Bathinda.